ਨਸ਼ਿਆਂ ਵਿਰੁੱਧ ਰਹੇਗੀ ਜੰਗ ਜਾਰੀ, ਕਿਹਾ ਡੀਆਈਜੀ ਸੰਜੀਵ ਕੁਮਾਰ ਰਾਮਪਾਲ ਨੇ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕੀਤੀ ਗੰਨਾ ਪਿੰਡ 'ਚ ਛਾਪੇਮਾਰੀ। ਫਿਲੌਰ ਦੇ ਨੇੜਲੇ ਪਿੰਡ ਗੰਨਾ ਪਿੰਡ ਵਿਖੇ ਕਾਸੋ ਆਪਰੇਸ਼ਨ ਦੇ ਤਹਿਤ ਡੀਆਈਜੀ ਐਸਟੀਐਫ ਚੰਡੀਗੜ੍ਹ ਸ੍ਰੀ ਸੰਜੀਵ ਕੁਮਾਰ ਰਾਮਪਾਲ ਦੀ ਅਗਵਾਈ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਧੀਨ ਛਾਪੇਮਾਰੀ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ, ਐਸਪੀਡੀ ਸਰਬਜੀਤ ਰਾਏ ਅਤੇ ਡੀਐਸਪੀ ਫਿਲੌਰ ਸਰਵਨ ਸਿੰਘ ਵੱਲ ਵੀ ਉਚੇਚੇ ਤੌਰ ਤੇ ਹਾਜ਼ਰ ਸਨ। ਵੱਡੀ ਗਿਣਤੀ ਵਿੱਚ ਆਈ ਜਿਨ੍ਹਾਂ ਜਲੰਧਰ ਦਿਹਾਤੀ ਦੀ ਪੁਲਿਸ ਨੇ ਪਿੰਡ ਦੇ ਘਰ-ਘਰ ਜਾ ਕੇ ਛਾਪੇਮਾਰੀ ਕੀਤੀ। ਡੀਆਈਜੀ ਰਾਮਪਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਵਿਸ਼ੇਸ਼ ਜੰਗ ਛੇੜੀ ਹੋਈ ਹੈ। ਉਹਨਾਂ ਦੱਸਿਆ ਕਿ ਨਸ਼ਿਆਂ ਨਾਲ ਜੁੜੇ ਤਸਕਰਾਂ ਨੂੰ ਜਾਂ ਤਾਂ ਨਸ਼ਿਆਂ ਦਾ ਕਾਰੋਬਾਰ ਛੱਡ ਦੇਣਾ ਚਾਹੀਦਾ ਹੈ ਜਾਂ ਫਿਰ ਪੰਜਾਬ ਛੱਡ ਦੇਣਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਖੁਦ ਉਹਨਾਂ ਨੇ ਪਿੰਡ ਦੇ ਆਮ ਲੋਕਾਂ ਅਤੇ ਔਰਤਾਂ ਨਾਲ ਗੱਲਬਾਤ ਕੀਤੀ ਹੈ ਤੇ ਨੌਜਵਾਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਕੀਤੀ ਗਈ ਸਖਤੀ ਦਾ ਪਿੰਡ ਦੇ ਮਾਹੌਲ ਤੇ ਕੋਈ ਅਸਰ ਨਜ਼ਰ ਆਉਂਦਾ ਹੈ। ਤਾਂ ਉਹਨਾਂ ਲੋਕਾਂ ਨੇ ਦੱਸਿਆ ਕਿ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਸਦਕਾ ਆਮ ਲੋਕਾਂ ਨੂੰ ਨਸ਼ਿਆਂ ਸੰਬੰਧੀ ਡਾਢੀ ਰਾਹਤ ਮਹਿਸੂਸ ਹੋਈ ਹੈ। ਉਹਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਨਸ਼ਿਆਂ ਦੀ ਬਜਾਏ ਪੜ੍ਹਾਈ ਅਤੇ ਖੇਡਾਂ ਵੱਲ ਧਿਆਨ ਦੇਣ ਅਤੇ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ ਅਤੇ ਦੇਸ਼ ਦੀ ਸੇਵਾ ਲਈ ਅੱਗੇ ਆਉਣ, ਤਾਂ ਕਿ ਉਹਨਾਂ ਦੇ ਮਾਪੇ ਅਤੇ ਦੇਸ਼ ਉਹਨਾਂ ਤੇ ਮਾਣ ਮਹਿਸੂਸ ਕਰ ਸਕੇ। ਐਸਐਸਪੀ ਦਿਹਾਤੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਅੱਜ ਦੀ ਛਾਪੇਮਾਰੀ ਦੌਰਾਨ 100 ਨਸ਼ੀਲੀਆਂ ਗੋਲੀਆਂ ਅਤੇ 40 ਬੋਤਲਾਂ ਦੇਸੀ ਸ਼ਰਾਬ ਬਰਾਮਦ ਕਰਕੇ ਦੋ ਨਸ਼ਾ ਤਸਕਰਾਂ ਵਿਰੁੱਧ ਕੇਸ ਦਰਜ ਕੀਤੇ ਹਨ ਅਤੇ ਉਹਨਾਂ ਨੂੰ ਪੇਸ਼ ਅਦਾਲਤ ਕਰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਜਿਹੜੀ ਪਹਿਲਾਂ ਵਿਕਦਾ ਹੁੰਦਾ ਸੀ ਤੁਹਾਡਾ ਪਿੰਡ?
ਹਾਂਜੀ, ਪਹਿਲੇ ਇੱਕ ਘਰ ਸੀਗਾ, ਹੁਣ ਤਾਂ ਵੇਚਦੇ ਨਹੀਂ, ਇੱਥੇ ਕੋਈ ਹੈ ਹੀ ਨਹੀਂ ਵੇਚਣ ਵਾਲਾ ਨਸ਼ੇ ਦਾ।
3 ਮਹੀਨਿਆਂ ਤੋਂ ਜਿਹੜੀ ਆ ਮੁਹਿੰਮ ਚੱਲਦੀ ਪਈ ਹੈ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ, ਇਹਦੇ ਕਰਕੇ ਕੁਝ ਫਰਕ ਪਿਆ ਤੁਹਾਨੂੰ ਲੱਗਦਾ ਹੈ?
ਹਾਂਜੀ। ਹਾਂਜੀ, ਹੈਗਾ।
ਕਿੰਨਾ ਕੁ?
ਬਹੁਤ ਫਰਕ ਹੈ। ਪਹਿਲੇ ਤਾਂ ਇੱਥੇ ਨਸ਼ੇ ਵਾਲੇ ਕਾਫੀ ਜਦੋਂ ਘੁੰਮਦੇ ਘੁੰਮਦੇ ਸੀਗੇ, ਇੱਥੇ ਹੁਣ ਨਹੀਂ ਹੈਗਾ ਨਸ਼ੇ ਵਾਲੇ।
ਇੱਥੇ ਭੈਣ ਜੀ, ਨਸ਼ੇ ਦਾ ਕੀ ਹਾਲ ਹੈ ਅੱਗੇ ਨਾਲੋਂ?
ਅੱਜ ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਸਰਕਾਰ ਦੀ, ਉਹਦੇ ਤਹਿਤ ਪਿਛਲੇ 2 ਸਾਲਾਂ ਦੇ ਵਿੱਚ ਦੇਖਣ ਚ ਆਇਆ ਸੀਗਾ ਕਿ 80 ਪਰਚੇ ਇਸ ਪਿੰਡ ਦੇ ਵਿੱਚ, ਇਸ ਡਰੱਗ ਹੌਟਸਪੌਟ ਦੇ ਵਿੱਚ। ਤੇ ਅੱਜ ਇਨਫੋਰਮੇਸ਼ਨ ਦੇ ਤਹਿਤ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਇੱਥੇ ਚਲਾਇਆ ਗਿਆ ਔਰ ਇਹਦੇ ਵਿੱਚ 70 ਤੋਂ 80 ਮੁਲਾਜ਼ਮਾਂ ਨੇ ਹਿੱਸਾ ਲਿਆ ਔਰ ਹਾਲੇ ਤੱਕ ਸਾਨੂੰ ਦੋ ਰਿਕਵਰੀਆਂ ਇਸ ਕੇਸ ਦੇ, ਇਸ ਹੌਟਸਪੌਟ ਤੋਂ ਹੋਈਆਂ ਨੇ।
ਜਿਹੜੀਆਂ ਉਹਨੂੰ ਅਸੀਂ ਅੱਗੇ ਤਫਤੀਸ਼ ਕਰਾਂਗੇ, ਅੱਗੇ ਦੇਖਦੇ ਹਾਂ ਕੀ ਹੋਇਆ। ਬਾਕੀ ਪੂਰੇ ਸਾਰੇ ਪਿੰਡ ਦੇ ਵਿੱਚ ਲੇਡੀਜ਼ ਨਾਲ, ਬੱਚਿਆਂ ਨਾਲ, ਜੈਂਟਸ ਨਾਲ ਗੱਲ ਕੀਤੀ ਗਈ ਹੈ ਕਿ ਹੁਣ ਡਰੱਗਸ ਦਾ ਇੱਥੇ ਕੀ ਮਾਹੌਲ ਹੈ, ਜਿਹੜੀ ਮੁਹਿੰਮ ਚੱਲੀ ਹੈ ਉਸ ਤੋਂ ਬਾਅਦ ਕੋਈ ਉਹਨਾਂ ਨੂੰ ਫਰਕ ਮਹਿਸੂਸ ਹੋਇਆ ਕਿ ਨਹੀਂ ਹੋਇਆ। ਬਲਕਿ ਇੱਕ ਲੇਡੀ ਸੀਗੀ, ਸਾਬਕਾ ਮੈਂਬਰ ਸੀ, ਉਹਨਾਂ ਦੱਸਿਆ ਕਿ ਇਹ 3 ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਏ ਨੇ ਔਰ ਪਿੰਡ ਦੇ ਵਿੱਚ ਨਸ਼ਾ ਇਸ ਵੇਲੇ ਖਤਮ ਹੋਇਆ ਪਿਆ ਹੈ, ਕੋਈ ਨਸ਼ੇ ਦਾ ਕਰਦਾ ਜਾਂ ਵੇਚਦਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ। ਲੇਡੀਜ਼ ਵੱਲੋਂ ਇੱਕ ਹੋਰ ਦੁਕਾਨ ਚਲਾਈ ਜਾ ਰਹੀ ਸੀ, ਉਹਨਾਂ ਨੇ ਵੀ ਆਪਣੀ ਇਹਦੇ ਵਿੱਚ ਰਜ਼ਾਮੰਦੀ ਪ੍ਰਗਟ ਕੀਤੀ ਹੈ ਕਿ ਸਰਕਾਰ ਨੂੰ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਇਹਨੂੰ ਕੰਟੀਨਿਊ ਰੱਖਣ ਤਾਂ ਕਿ ਇਹ ਜਿਹੜਾ ਨਸ਼ਿਆਂ ਨੂੰ ਇੱਕ ਠੱਲ ਪਾਈ ਜਾ ਸਕੇ।